ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡੇ ਨੂੰ ਜੇ ਵਾਇਆ ਬਾਜਾਖਾਨਾ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਪਿੰਡ ਆਉਂਦਾ, ਹਾਈਵੇ ਇੱਥੋਂ ਦੀ ਲੰਘਦਾ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਵਾਲਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ ਖੇਤੀਬਾੜੀ ਦੇ ਨਾਲ ਨਾਲ, ਤੇ ਘਰੇ ਗਾਵਾਂ ਹੀ ਜ਼ਿਆਦਾ ਰੱਖਦੇ ਆ। ਹੁਣ ਵੀ ਘਰ 'ਚ ਨਗ ਜਿਹੜੇ ਤੁਸੀਂ ਦੇਖੋਗੇ ਗਾਵਾਂ ਜਾਂ ਵਹਿੜਾਂ ਹੀ ਜਿਹੜੀਆਂ ਬਾਈ ਕੋਲ ਰੱਖੀਆਂ ਹੋਈਆਂ। ਇਹਨਾਂ ਦੇ ਵਿੱਚੋਂ ਹੀ ਅੱਜ ਦੋ ਨਗ ਵਿਕਾਊ ਕਰਤੇ ਬਾਈ ਨੇ, ਜਿਹਦੇ 'ਚ ਇਹ ਗਾਂ ਸੋਹਣੇ ਥਣ ਹਵਾਨੇ ਦੀ ਹੈ, ਹੈ ਤਾਂ ਹਜੇ ਕੱਚੀ, ਦਿਨ ਲੈਂਦੀ ਹੈ ਸੂਣ ਦੇ ਵਿੱਚ। ਇਹ ਤੋਂ ਬਿਨਾਂ ਇੱਕ ਹੋਰ ਗਾਂ, ਇਹ ਵੀ ਕੱਚੀ ਹੈ। ਸੋ ਜਿਹਨੂੰ ਨਗ ਜਿਹੜਾ ਜਚੂਗਾ ਉਹ ਵੀਰ ਤਸੱਲੀ ਕਰ ਸਕਦਾ, ਆ ਕੇ ਦੇਖ ਲਿਆ ਕਰੋ। ਤੇ ਇੱਕ ਬੇਨਤੀ ਇਸ ਵੀਡੀਓ ਦੇ ਮਾਧਿਅਮ ਨਾਲ ਜ਼ਰੂਰ ਕਰੂੰਗਾ ਵੀ ਜਦੋਂ ਤੁਸੀਂ ਪਸ਼ੂ ਵੇਚਦੇ ਹੋ, ਖਾਸ ਕਰਕੇ ਜੇ ਵੀਡੀਓ ਦੇ ਮਾਧਿਅਮ ਨਾਲ ਤੁਸੀਂ ਪਸ਼ੂ ਵੇਚਣਾ ਤਾਂ ਉਦੋਂ ਵਿਕਾਊ ਕਰਿਆ ਕਰੋ ਜਾਂ ਵੀਡੀਓ ਉਦੋਂ ਬਣਾਇਆ ਕਰੋ ਜਦੋਂ ਪਸ਼ੂ ਦੋ ਤਿੰਨ ਦਿਨ ਹੀ ਲੈਂਦਾ, ਕਿਉਂਕਿ ਪੂਰਾ ਹਵਾਨਾ ਭਰੇ ਤੋਂ ਗਾਹਕ ਨੂੰ ਚੰਗਾ ਪਸੰਦ ਆਉਂਦਾ ਤੇ ਸਮਝ ਵੀ ਉਹਨੂੰ ਆ ਜਾਂਦੀ ਹੈ। ਸੋ ਆਓ ਸ਼ੁਰੂਆਤ ਇੱਕ ਚੰਗੀ ਗਾਂ ਤੋਂ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਿਓ ਬਾਈ ਆਪਣਾ।
ਮੇਰਾ ਨਾਮ ਰੇਸ਼ਮ ਸਿੰਘ ਜੀ।
ਰੇਸ਼ਮ ਬਾਈ, ਅੱਜ ਦੋ ਗਾਵਾਂ ਵੇਚਣ ਲੱਗੇ ਹੋ, ਘਰ ਦੀਆਂ ਜਾਂ ਆਪਾਂ ਵਪਾਰ ਦਾ ਕੰਮ ਕਰਦੇ ਹਾਂ?
ਹਾਂਜੀ। ਨਹੀਂ ਵੀਰੇ, ਘਰ ਦੀਆਂ ਜੀ।
ਜਿਹੜੀ ਤੁਹਾਡੇ ਮਗਰ ਗਾਂ ਖੜੀ ਹੈ ਬਾਈ, ਕਿੰਨਵਾਂ ਸੂਆ ਸੂਗੀ, ਕਿੰਨੇ ਦਿਨ ਲੈ ਜੂਗੀ ਸੂਣ ਚ ਜੀ?
ਇਹ ਤੀਜੇ ਸੂਏ ਸੂਣੀ ਜੀ ਹੁਣ। ਇਹ ਦਸ ਦਸ ਦਿਨ ਲੈ ਜੇ ਕੋਈ।
ਦਸ ਦਿਨ ਹਜੇ ਲੈ ਜੂਗੀ।
ਹਾਂਜੀ।
ਦੁੱਧ ਬਾਈ ਦੂਜੇ ਸੂਏ ਕਿੰਨਾ ਕੁ ਚੋਇਆ?
ਇਹ ਤੇਤੀ ਚੌਂਤੀ ਲੀਟਰ ਦੁੱਧ ਦਿੰਦੀ ਹੈ ਜੀ।
ਅੱਛਾ ਠੀਕ ਹੈ, ਦੂਜੇ ਸੂਏ 'ਚ ਤੇਤੀ ਚੌਂਤੀ ਲੀਟਰ ਦੁੱਧ ਚੋਇਆ ਤੁਸੀਂ।
ਹਾਂਜੀ।
ਕੀ ਰੇਟ ਰਹਿਣਾ ਇਹਦਾ ਰੇਸ਼ਮ ਜੀ?
ਇਹਦਾ ਰੇਟ ਆ ਜੀ ਇੱਕ ਲੱਖ ਪੱਚੀ ਹਜ਼ਾਰ ਰੁਪਏ।
ਇੱਕ ਲੱਖ ਪੱਚੀ ਹਜ਼ਾਰ। ਤੋਰ ਗਏ ਨੂੰ ਆਪਾਂ। ਸੋ ਦੋਸਤੋ ਖੋਲ ਲਓ ਬਾਈ ਇਹਨੂੰ। ਇੱਕ ਲੱਖ ਤੇ ਪੱਚੀ ਹਜ਼ਾਰ ਰੇਟ ਹੈ, ਹੱਥੀਂ ਚੁਆਈ ਵਾਲਾ ਥਣ ਹੈ, ਲੰਬਾਈ ਚੰਗੀ ਹੈ, ਹਾਈਟ ਵੀ ਸੋਹਣੀ ਹੈ। ਸੂਆ ਇਹ ਤੀਜਾ ਇਸ ਗਾਂ ਨੇ ਸੂਣਾ, ਦਿਨ ਹਜੇ ਦਸ ਪਏ ਆ। ਪੱਕੇ ਤੇ ਹੀ ਰਹਿੰਦੀਆਂ ਦੋਸਤੋ ਗਾਵਾਂ, ਕਿਉਂਕਿ ਥਾਂ ਕੱਚਾ ਨਹੀਂ ਹੈਗਾ ਬਾਈ ਕੋਲ। ਮੁੱਲ ਹਮੇਸ਼ਾ ਮਾਲਕ ਜਿਹੜਾ ਕਿਸੇ ਵੀ ਚੀਜ਼ ਦਾ ਹੁੰਦਾ ਉਹਦਾ ਹੱਕ ਹੁੰਦਾ ਤੇ ਉਹ ਆਪਦੇ ਹਿਸਾਬ ਨਾਲ ਹੀ ਡਿਮਾਂਡ ਰੱਖਦਾ। ਸੋ ਜਿਹਨੂੰ ਇਸ ਰੇਟ ਦੇ ਹਿਸਾਬ ਤੇ ਜੱਚਦੀ ਹੈ ਗਾਂ, ਉਸ ਹਿਸਾਬ ਤੇ ਗੱਲ ਕਰ ਲਿਓ। ਬਾਕੀ ਆ ਕੇ ਦੇਖਿਓ ਜੇ ਕੁਛ ਸੌਦੇ ਹੋ ਜਾਂਦੇ ਹੁੰਦੇ ਆ, ਕਿਉਂਕਿ ਮਾਨਤਾਨ ਹੋ ਜਾਣਾ ਹੁੰਦਾ। ਰੇਸ਼ਮ ਬਾਈ ਅੱਗੇ ਜਿਹੜਾ ਹੋਰ ਕਢਾ ਦਈਏ ਮਾੜਾ ਇਹਦਾ। ਸੋ ਇੱਕ ਵਾਰ ਹੋਰ ਤੋਰ ਲੈਂਦੇ ਹਾਂ ਦੱਸੋ, ਕਿਉਂਕਿ ਥੋੜ੍ਹਾ ਜਿਹਾ ਮੈਨੂੰ ਇਹ ਲੱਗਾ ਵੀ ਜਿਵੇਂ ਪੱਕੇ ਤੇ ਪਸ਼ੂ ਡਰ ਕੇ ਤੁਰਦਾ, ਤਿਲਕਣ ਦਾ ਵੀ ਡਰ ਰਹਿੰਦਾ ਫਰਸ਼ਾਂ ਦੇ ਉੱਤੇ ਅੱਜ ਕੱਲ੍ਹ। ਹਵਾਨਾ ਜਿਹੜਾ ਉਹ ਸੋਹਣਾ ਤਿਆਰ ਕਰਦੀ ਆਉਂਦੀ ਹੈ ਗਾਂ, ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਲੈ ਚਲੋ ਬੰਦ। ਸੋ ਇਹ ਰੁੱਖ ਆ ਦੋਸਤੋ ਇਸ ਗਾਂ ਦਾ।
ਸੋ ਇਹ ਪਹਿਲੇ ਨੰਬਰ ਤੇ ਗਾਂ ਜਿਹਦੀ ਡਿਮਾਂਡ ਇੱਕ ਲੱਖ ਤੇ ਪੱਚੀ ਹਜ਼ਾਰ ਬਾਈ ਨੇ ਰੱਖੀ ਹੈ। ਇਧਰੋਂ ਤੁਸੀਂ ਇਹਦਾ ਹਵਾਨਾ ਅੱਗੋਂ ਤੇ ਥਣ ਦਾ ਸਾਈਜ਼ ਦੇਖ ਲਓ, ਢਾਂਚਾ ਜਿਹੜਾ ਉਹ ਤੁਹਾਡੇ ਸਾਹਮਣੇ ਹੈ। ਇਹ ਤੋਂ ਬਿਨਾਂ ਇੱਕ ਹੋਰ ਗਾਂ ਬਾਈ ਕੋਲ ਵਿਕਰੀ ਵਾਲੀ ਹੈ। ਇਹ ਕਿੰਨਵਾਂ ਸੂਆ ਸੂਗੀ ਬਾਈ?
ਇਹ ਵੀ ਤੀਜੇ ਸੂਏ ਸੂਣੀ।
ਕਿੰਨਾ ਚਿਰ ਲਊਗੀ?
ਇਹਦੇ ਵੀਹ ਦਿਨ ਰਹਿੰਦੇ ਜੀ।
ਇਹ ਕਿੰਨਾ ਕੁ ਦੁੱਧ ਦਿੰਦੀ ਰਹੀ?
ਇਹ ਛੱਬੀ ਸਤਾਈ ਲੀਟਰ ਦੁੱਧ ਦਿੰਦੇ ਸੀ।
ਠੀਕ ਹੈ, ਇਹਦਾ ਰੇਟ ਕੀ ਰੱਖੋਗੇ ਬਾਈ?
ਇਹਦਾ ਰੇਟ ਹੈ ਪਚਾਸੀ ਹਜ਼ਾਰ ਰੁਪਏ ਜੀ।
ਖੋਲਿਓ ਉਹਨੂੰ। ਪਚਾਸੀ ਹਜ਼ਾਰ ਰੇਟ ਹੈ। ਦੁੱਧ ਬਾਈ ਕਹਿੰਦਾ ਵੀ ਇਹ ਵੀ ਛੱਬੀ ਸਤਾਈ ਕਿਲੋ ਦਿੰਦੀ ਰਹੀ ਹੈ। ਦੁੱਧ ਹਮੇਸ਼ਾ ਜਿਹੜਾ ਖਰੀਦਦਾ ਪਸ਼ੂ, ਉਹਨੇ ਜੱਜਮੈਂਟ ਕਰਨੀ ਹੁੰਦੀ ਹੈ ਵੀ ਉਹ ਕਿੰਨਾ ਚੋਲੂਗਾ, ਪਸ਼ੂ ਨੂੰ ਦੇਖ ਕੇ, ਉਹਦੇ ਢਾਂਚੇ ਨੂੰ ਦੇਖ ਕੇ। ਸੋ ਪਚਾਸੀ ਹਜ਼ਾਰ ਇਹਦਾ ਰੇਟ ਆ ਤੇ ਵੀਹ ਦਿਨ ਪਏ ਆ ਹਜੇ ਸੂਣ 'ਚ। ਹੈ ਤਾਂ ਦੋਨੇ ਹੀ ਗਾਵਾਂ ਹਜੇ ਕੱਚੀਆਂ, ਕਿਉਂਕਿ ਦੂਜੀ ਗਾਂ ਦੇ ਹਜੇ ਦਸ ਦਿਨ ਪਏ ਆ, ਦਸਾਂ ਦਿਨਾਂ 'ਚ ਪੂਰਾ ਭਰਨਾ, ਇਹਦੇ ਦਿਨ ਹਜੇ ਵੀਹ ਬਾਕੀ ਹੈ। ਪਰ ਫਿਰ ਵੀ ਹਵਾਨੇ ਬਣਾਉਂਦੀਆਂ ਆਉਂਦੀਆਂ, ਸਮਝ ਜਿਹਨੂੰ ਲੱਗਦੀ ਹੋਊਗੀ ਗਾਂ ਦੇ ਢਾਂਚੇ ਨੂੰ ਦੇਖ ਕੇ ਜਾਂ ਥਣ ਹਵਾਨੇ ਨੂੰ ਦੇਖ ਕੇ, ਤਾਂ ਉਹ ਵੀਰ ਕਾਲ ਕਰ ਸਕਦਾ। ਬੰਦ ਜੀ। ਸੋ ਇਹ ਦੋ ਨਗ ਦੋਸਤੋ ਵਿਕਾਊ ਸੀ। ਰੇਟ ਦੋਨਾਂ ਦਾ ਜਿਹੜੀ ਉਹ ਡਿਮਾਂਡ ਹੈ ਉਹ ਤੁਹਾਨੂੰ ਬਾਈ ਨੇ ਦੱਸਤੀ ਹੈ। ਦੋ ਲੱਖ ਤੇ ਦਸ ਹਜ਼ਾਰ ਜੋੜੇ ਦੀ ਡਿਮਾਂਡ ਬਣਦੀ ਹੈ। ਬਾਕੀ ਗੱਲਬਾਤ ਕਰ ਲਓ, ਜੇ ਇਕੱਠੀਆਂ ਖਰੀਦਦੇ ਹੋ ਤਾਂ ਮਾਣ ਤਾਣ ਵੱਧ ਹੋ ਜਾਊਗਾ। ਬਾਕੀ ਰੇਟ ਫਿਕਸ ਨਹੀਂ ਹੁੰਦੇ। ਮੈਂ ਜਿੱਥੇ ਪੁੱਛਦਾ ਹੁੰਦਾ ਵੀ ਬਾਈ ਵਪਾਰ ਦਾ ਕੰਮ ਕਰਦੇ ਹੋ ਜਾਂ ਘਰ ਦੇ ਪਸ਼ੂ ਆ, ਤਾਂ ਉੱਥੋਂ ਸਮਝ ਜਿਆ ਕਰੋ ਵੀ ਕੋਈ ਵੀ ਫਾਰਮਰ ਵੀਰ ਹੈ ਜਿਹੜਾ ਮਿਹਨਤ ਕਰਦਾ, ਉਹਦਾ ਹੱਕ ਹੁੰਦਾ ਵੀ ਉਹਨੂੰ ਕੀਮਤ ਚੰਗੀ ਮਿਲ ਜੇ, ਪਰ ਵਿਕਣੀ ਚੀਜ਼ ਜਿਹੜੀ ਉਹ ਮਾਲ ਮੁੱਲ ਹੀ ਹੁੰਦੀ ਹੈ, ਜਿੱਦਾਂ ਦੀ ਮਾਰਕੀਟ ਹੁੰਦੀ ਹੈ। ਸੋ ਤੁਸੀਂ ਉਸ ਹਿਸਾਬ 'ਤੇ ਰੇਟ ਲਾ ਕੇ ਦੇਖ ਸਕਦੇ ਹੋ। ਧੰਨਵਾਦ ਵੀਡੀਓ ਦੇਖਣ ਲਈ।